ਮਾਘੀ ਦੇ ਪਵਿੱਤਰ ਦਿਹਾੜੇ ਮੌਕੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਭਾਰੀ ਗਿਣਤੀ 'ਚ ਗੁਰੂ ਘਰ ਨਤਮਸਤਕ ਹੋਈਆਂ ਸੰਗਤਾਂ।
ਪਾਵਨ ਪਵਿੱਤਰ ਮਾਘੀ ਦਾ ਦਿਹਾੜਾ, ਮਾਘ ਮੱਜਨ ਸੰਗ ਸਾਧੂਆ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਨ ਸਭਨਾ ਨੂੰ ਕਰਦਾਨ। ਇਹ ਪਾਵਨ ਪਵਿੱਤਰ ਦਿਹਾੜਾ ਮੁਕਤਸਰ ਵਿਖੇ ਹਰ ਸਾਲ ਹੀ ਬੜੀ ਸ਼ਰਧਾ ਭਾਵਨਾ ਤੇ ਜਾਓ ਜਲਾਲ ਦੇ ਨਾਲ ਮਨਾਇਆ ਜਾਂਦਾ ਹੈ।
ਟੂਟੀ ਗੰਢਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਿਪਾਲ, ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ। ਅੱਜ ਦੇ ਦਿਨ ਜੋ ਚਾਲੀ ਸਿੰਘਾਂ ਨੂੰ ਮੁਕਤ ਕੀਤਾ।
ਪਵਿੱਤਰ ਕਾਲੀ ਵੇਈਂ ਨਦੀ ਅਤੇ ਸਰੋਵਰ 'ਚ ਇਸ਼ਨਾਨ ਕਰ ਰਹੀਆਂ ਨੇ ਸੰਗਤਾਂ।
ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਚੌਦਾਂ ਸਾਲ ਨੌਂ ਮਹੀਨੇ ਤੇ ਕੁਝ ਦਿਨ ਇੱਥੇ ਮਹਾਰਾਜ ਨੇ ਬਿਤਾਈ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਥੇ ਹੱਠ ਵੀ ਚਲਾਇਆ, ਤੇਰਾਂ ਤੇਰਾਂ ਤੋਰੀਆਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਝੋਲੀਆਂ ਭਰੀਆਂ, ਗਰੀਬਾਂ ਦੀਆਂ ਝੋਲੀਆਂ ਭਰੀਆਂ ਸਤਿਗੁਰੂ ਸੱਚੇ ਪਾਤਸ਼ਾਹ ਨੇ।
ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂਆਂ ਨੇ ਪਵਿੱਤਰ ਬੇਰੀ ਸਾਹਿਬ ਅਤੇ ਭੋਰਾ ਸਾਹਿਬ ਦੇ ਕੀਤੇ ਦਰਸ਼ਨ।
ਜਿੱਥੇ ਚਾਲੀ ਮੁਕਤਿਆਂ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਮੁਕਤਸਰ ਦੀ ਧਰਤੀ ਤੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਹੈ, ਉਸ ਪਰਮਾਤਮਾ ਕਿਰਪਾ ਕਰੇ, ਉਸ ਚਾਲੀ ਮੁਕਤਿਆਂ ਦੀ ਯਾਦ ਵੀ ਮਹਾਰਾਜ ਮਿੱਠੀ ਯਾਦ ਨੂੰ ਮਹਾਰਾਜ ਸਮਰਪਿਤ।
ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਅੱਜ ਮਾਘੀ ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਸ਼ਰਧਾਲੂ ਸ੍ਰੀ ਬੇਰ ਸਾਹਿਬ ਵਿਖੇ ਪਹੁੰਚ ਕੇ ਨਤਮਸਤਕ ਹੋਏ। ਸੰਗਤਾਂ ਨੇ ਪਵਿੱਤਰ ਦਿਹਾੜੇ ਮੌਕੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਪਵਿੱਤਰ ਸਰੋਵਰ 'ਚ ਇਸ਼ਨਾਨ ਕੀਤਾ ਤੇ ਤੇ ਗੁਰਬਾਣੀ ਦਾ ਆਨੰਦ ਮਾਣਿਆ। ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਨੇ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪਵਿੱਤਰ ਵੇਈਂ ਨਦੀ ਦੇ ਵੀ ਦਰਸ਼ਨ ਕੀਤੇ। ਇਸ ਮੌਕੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਪੁੱਜੇ ਸ਼ਰਧਾਲੂਆਂ ਦਾ ਕਹਿਣਾ ਕਿ ਅੱਜ ਮਾਘੀ ਦੇ ਪਵਿੱਤਰ ਦਿਹਾੜੇ ਤੇ ਵਾਹਿਗੁਰੂ ਦੇ ਘਰ ਝੋਲੀਆਂ ਭਰਨ ਲਈ ਪਹੁੰਚੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਾਵਨ ਪਵਿੱਤਰ ਮਾਘੀ ਦਾ ਦਿਹਾੜਾ, ਮਾਘ ਮੱਜਨ ਸੰਗ ਸਾਧੂਆ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਨ ਸਭਨਾ ਨੂੰ ਕਰਦਾਨ। ਇਹ ਪਾਵਨ ਪਵਿੱਤਰ ਦਿਹਾੜਾ ਮੁਕਤਸਰ ਵਿਖੇ ਹਰ ਸਾਲ ਹੀ ਬੜੀ ਸ਼ਰਧਾ ਭਾਵਨਾ ਤੇ ਜਾਓ ਜਲਾਲ ਦੇ ਨਾਲ ਮਨਾਇਆ ਜਾਂਦਾ ਹੈ।
ਇਸ ਦਿਨ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਾਲੀ ਮੁਕਤੇ ਕਹਿ ਕੇ ਤੇ ਜੋ ਆਖਿਆ ਸੀ ਵੀ ਇੱਥੇ ਮੁਕਤੀ ਦਾ ਸਰੋਵਰ ਹੋਵੇਗਾ, ਤਾਂ ਹੀ ਉਹਦਾ ਨਾਂ ਖਦਰਾਣੇ ਦੀ ਢਾਬ ਤੋਂ ਮੁਕਤਸਰ ਪਿਆ ਤੇ ਆਖਿਆ ਵੀ ਇੱਥੇ ਜਿਹੜਾ ਇਸ਼ਨਾਨ ਕਰੇਗਾ ਉਹਦੀ ਚੁਰਾਸੀ ਕੱਟੀ ਜਾਵੇਗੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਆਪਣੇ ਲਾਲਾਂ ਨੂੰ ਵਾਰ ਕੇ, ਸਾਰੇ ਪਰਿਵਾਰ ਨੂੰ ਵਾਰ ਕੇ ਦੀਨਾ ਕਾਂਗੜ ਤੋਂ ਰਾਮੇਆਣੇ ਅਸਥਾਨ ਤੇ ਪੁੱਜੇ, ਉੱਥੇ ਸਤਿਗੁਰੂ ਜੀ ਨੂੰ ਮਾਝੇ ਦੀਆਂ ਸੰਗਤਾਂ, ਜਿਨ੍ਹਾਂ ਦੇ ਵਿੱਚ ਭਾਈ ਮਹਾ ਸਿੰਘ ਜੀ, ਮਾਈ ਭਾਗੋ ਜੀ ਅਗਵਾਈ ਕਰ ਰਹੇ ਸਨ ਤੇ ਤਾਦਕ ਪਿੰਡਾਂ ਦੇ ਹੋਰ ਮੁਖੀ ਜਿਹੜੇ ਸੀ, ਸਤਿਗੁਰੂ ਜੀ ਨੂੰ ਮਿਲੇ। ਸਤਿਗੁਰੂ ਜੀ ਨਾਲ ਵਿਚਾਰਾਂ ਹੋਈਆਂ ਤੇ ਕਹਿਣ ਲੱਗੇ, ਸਤਿਗੁਰੂ ਜੀ ਤੁਹਾਡੀ ਅਸੀਂ ਸੁਲ੍ਹਾ ਕਰਾ ਦਈਏ, ਬਹੁਤ ਪਰਿਵਾਰ ਦਾ ਨੁਕਸਾਨ ਹੋ ਗਿਆ ਹੈ, ਅਨੰਦਪੁਰ ਸਾਹਿਬ ਦਾ ਕਿਲ੍ਹਾ ਤੁਹਾਡੇ ਪਾਸ ਨਹੀਂ ਰਿਹਾ। ਸਤਿਗੁਰੂ ਜੀ ਨੇ ਆਖਿਆ ਵੀ ਜੇ ਸੁਲ੍ਹਾ ਹੀ ਕਰਾਉਣੀ ਸੀ, ਉਦੋਂ ਤੁਸੀਂ ਕਿੱਥੇ ਸੀ ਸੁਲ੍ਹਾ ਕਰਾਉਣ ਵਾਲੇ? ਜਦੋਂ ਧੰਨ ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀ ਤਵੀ ਉੱਤੇ ਬਿਠਾਇਆ ਗਿਆ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸੀ ਸੀਸ ਦਿੱਲੀ ਦੇ ਵਿੱਚ ਲਿਆ ਗਿਆ। ਅਸੀਂ ਹੁਣ ਜਿਵੇਂ ਹੋਵੇਗਾ ਉਵੇਂ ਕਰਤਾਰ ਦੇ ਭਾਣੇ ਵਿੱਚ ਰਹਾਂਗੇ, ਅਸੀਂ ਸੁਲ੍ਹਾ ਨਹੀਂ ਕਰਨੀ ਇਸ ਤਰ੍ਹਾਂ। ਕਹਿਣ ਲੱਗੇ ਜੀ ਅਸੀਂ ਜੇ ਤੁਸਾਂ ਸੁਲ੍ਹਾ ਨਹੀਂ ਕਰਨੀ ਤੇ ਅਸੀਂ ਤੁਹਾਨੂੰ ਛੱਡ ਕੇ ਜਾ ਰਹੇ ਹਾਂ। ਸਤਿਗੁਰੂ ਜੀ ਕਹਿਣ ਲੱਗੇ, ਮੈਂ ਕਦੋਂ ਤੁਹਾਨੂੰ ਇੱਥੇ ਸੱਦਿਆ ਸੀ, ਬੁਲਾਇਆ ਸੀ? ਜਾ ਰਹੇ ਹੋ ਤੇ ਤੁਹਾਡੀ ਮਰਜ਼ੀ। ਇੰਨੇ ਨੂੰ ਸਤਿਗੁਰੂ ਜੀ ਨੇ ਸਤਿਗੁਰੂ ਜੀ ਨੂੰ ਇੱਕ ਸਿੰਘ ਨੇ, ਸੂਹੀਏ ਨੇ ਆ ਕੇ ਦੱਸਿਆ ਵੀ ਸਤਿਗੁਰੂ ਜੀ, ਮੁਗਲਾਂ ਦੀਆਂ ਫੌਜਾਂ ਜਿਹੜੀਆਂ ਹਨ ਵਜੀਦ ਖਾਨ ਦੀ ਅਗਵਾਈ ਦੇ ਵਿੱਚ ਮਾਰੋ ਮਾਰ ਕਰਦੀਆਂ ਆ ਰਹੀਆਂ ਹਨ। ਸਤਿਗੁਰੂ ਜੀ ਇੱਥੋਂ ਖਦਰਾਣੇ ਦੀ ਢਾਬ ਵੱਲ ਵਧੇ ਤੇ ਇਹ ਜਿਹੜੇ ਸਿੰਘ ਸੀ, ਜਿਨ੍ਹਾਂ ਦੇ ਵਿੱਚ ਭਾਈ ਮਹਾ ਸਿੰਘ, ਮਾਤਾ ਭਾਗੋ ਜੀ, ਇਹਨਾਂ ਨੇ ਸਿੱਖਾਂ ਨੂੰ ਆਖਿਆ ਵੀ ਹੁਣ ਸਤਿਗੁਰੂ ਜੀ ਨੂੰ ਮਨਾਉਣ ਦਾ ਸਮਾਂ ਹੈ, ਇਹ ਜੋ ਆਪਾਂ ਬਦਾਵਾ ਲਿਖਿਆ ਹੈ ਇਹ ਪੜਵਾਉਣ ਦਾ ਸਮਾਂ ਹੈ। ਸਤਿਗੁਰੂ ਜੀ ਖਦਰਾਣੇ ਦੀ ਢਾਬ ਨੂੰ ਵਧੇ, ਮਗਰੇ ਮਗਰ ਇਹਨਾਂ ਦੀ ਅਗਵਾਈ ਕਰਦੇ ਹੋਏ ਭਾਈ ਮਹਾ ਸਿੰਘ, ਮਾਤਾ ਭਾਗੋ ਜੀ ਉਹ ਵੀ ਮਗਰੇ ਮਗਰ ਚੱਲੇ।
ਖਦਰਾਣੇ ਦੀ ਢਾਬ ਤੋਂ ਪਹਿਲਾਂ ਹੀ ਸਿੰਘਾਂ ਨੇ ਵਜੀਦੇ ਦੀ ਆਈ ਹੋਈ ਫੌਜ ਦਾ ਭਾਈ ਮਹਾ ਸਿੰਘ ਤੇ ਮਾਤਾ ਭਾਗੋ ਜੀ ਦੀ ਅਗਵਾਈ ਵਿੱਚ ਟਾਕਰਾ ਕੀਤਾ। ਉੱਥੇ ਚਾਲੀ ਸਿੰਘ ਸ਼ਹੀਦ ਹੋਏ, ਜਿਸ ਕਰਕੇ ਚਾਲੀਆਂ ਨੂੰ ਮੁਕਤਿਆਂ ਦਾ ਵਰ ਦਿੱਤਾ ਗਿਆ। ਤੇ ਉਸ ਸਮੇਂ ਭਾਵੇਂ ਵਿਸਾਖ ਦਾ ਮਹੀਨਾ ਸੀ, ਪਰ ਸਮੇਂ ਨੂੰ ਮੁੱਖ ਰੱਖਦਿਆਂ ਇਹ ਜਿਹੜਾ ਦਿਹਾੜਾ ਹੈ ਹਰ ਸਾਲ ਮਾਘ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਇਹ ਪਾਵਨ ਪਵਿੱਤਰ ਦਿਹਾੜੇ ਤੇ ਜਿੱਥੇ ਮੁਕਤਸਰ ਵਿੱਚ ਰੌਣਕਾਂ ਹਨ, ਉੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜੋ ਪਾਵਨ ਅਸਥਾਨ ਗੁਰਦੁਆਰਾ ਬੇਰ ਸਾਹਿਬ ਹੈ, ਇੱਥੇ ਵੀ ਸੰਗਤਾਂ ਅੰਮ੍ਰਿਤ ਵੇਲੇ ਤੋਂ ਨਤਮਸਤਕ ਹੋ ਰਹੀਆਂ ਹਨ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ, ਇਸ਼ਨਾਨ ਕਰ ਰਹੀਆਂ ਹਨ, ਕੀਰਤਨ ਸਰਵਣ ਕਰ ਰਹੀਆਂ ਹਨ, ਲੰਗਰ ਛਕ ਰਹੀਆਂ ਹਨ, ਸੇਵਾ ਕਰ ਰਹੀਆਂ ਹਨ। ਇਹ ਗੁਰੂ ਦੀਆਂ ਖੁਸ਼ੀਆਂ ਜਿਹੜੀਆਂ ਹਨ ਸੰਗਤਾਂ ਲੈ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਟੂਟੀ ਗੰਢ ਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਿਪਾਲ, ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ। ਅੱਜ ਦੇ ਦਿਨ ਜੋ ਚਾਲੀ ਸਿੰਘਾਂ ਨੂੰ ਮੁਕਤ ਕੀਤਾ, ਮਾਘੀ ਦਾ ਪਾਵਨ ਪਵਿੱਤਰ ਜਿਹੜਾ ਦਿਹਾੜਾ ਹੈ, ਅੱਜ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸੰਗਤਾਂ ਦੁਆਰਾ ਬੜੀ ਉਤਸ਼ਾਹ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਹਾਲਾਂਕਿ ਇਹ ਜਿਹੜਾ ਪੁਰਬ ਹੈ ਮੁਕਤਸਰ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਵਿਖੇ ਬੜੇ ਵੱਡੇ ਪੱਧਰ ਤੇ ਸੰਸਾਰ ਵਿਸ਼ਵੀ ਪੱਧਰ ਤੇ ਮਨਾਇਆ ਜਾਂਦਾ ਹੈ, ਪਰ ਜਿਹੜੀ ਸੰਗਤ ਹੈ ਇਸ ਇਲਾਕੇ ਦੀ, ਉਹਨਾਂ ਦਾ ਬਹੁਤਾ ਪਿਆਰ ਜਿਹੜਾ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਨਾਲ ਵੀ ਹੈ। ਇਸ ਕਰਕੇ ਅੰਮ੍ਰਿਤ ਵੇਲੇ ਤੋਂ ਹੀ ਜਿੱਥੇ ਮਾਘੀ ਦਾ ਦਿਹਾੜਾ ਹੈ, ਸੰਗਰਾਂਦ ਦਾ ਦਿਹਾੜਾ ਵੀ ਹੈ, ਇਸ ਕਰਕੇ ਸਮੁੱਚੀ ਸੰਗਤ ਬੜੇ ਉਤਸ਼ਾਹ ਦੇ ਨਾਲ ਅੰਮ੍ਰਿਤ ਵੇਲੇ ਤੋਂ ਹੀ ਨਤਮਸਤਕ ਹੋ ਰਹੀ ਹੈ। ਉਹ ਸਤਿਗੁਰੂ ਪਾਤਸ਼ਾਹ ਜੀ ਨੇ ਜਿਵੇਂ ਗੁਰਬਾਣੀ ਦੇ ਵਿੱਚ ਅੰਕਿਤ ਕੀਤਾ ਹੈ ਕਿ ਟੁੱਟੀ ਨੂੰ ਗੰਢਣ ਵਾਲੇ ਪਾਤਸ਼ਾਹ ਜੀ ਹਨ, ਜਿਨ੍ਹਾਂ ਨੇ ਭਾਈ ਗੁਰੂ ਮਹਾਰਾਜ ਨੂੰ ਆਪਣਾ ਬੇਦਾਵਾ ਅਰਪਣ ਕੀਤਾ ਸੀ, ਉਹਨਾਂ ਨੇ ਆ ਕੇ ਬੇਨਤੀਆਂ ਕਰਕੇ ਆਪਣੇ ਬੇਦਾਵੇ ਪੜਵਾਏ। ਸੋ ਅੱਜ ਇਹ ਲੋੜ ਹੈ ਕਿ ਅਸੀਂ ਵੀ ਜਿਹੜੇ ਗੁਰੂ ਤੋਂ ਪਤਿਤ ਹਾਂ, ਗੁਰੂ ਤੋਂ ਬੇਮੁਖ ਹੋਏ ਹਾਂ, ਤਾਂ ਸਤਿਗੁਰੂ ਪਾਤਸ਼ਾਹ ਜੀ ਦੇ ਨਾਲ ਅਸੀਂ ਆਪਣੀ ਜਿਹੜੀ ਟੁੱਟੀ ਹੋਈ ਹੈ ਸਾਡੀ ਗੁਰਸਿੱਖੀ ਦੇ ਨਾਲ, ਤੋ ਉਸ ਨੂੰ ਅਸੀਂ ਗੰਢ ਲਈਏ। ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਬੇਨਤੀ ਕਰੀਏ, ਕਿਉਂਕਿ ਗੁਰੂ ਸਦਾ ਹੀ ਸਮਰੱਥ ਹੈ, ਬਖਸ਼ਣਹਾਰ ਹੈ। ਸੋ ਜਦੋਂ ਵੀ ਅਸੀਂ ਸ਼ਰਨ ਦੇ ਵਿੱਚ ਆਉਂਦੇ ਹਾਂ, ਸਤਿਗੁਰੂ ਪਾਤਸ਼ਾਹ ਜੀ ਸਾਨੂੰ ਬਖਸ਼ ਲੈਂਦੇ ਹਨ।
ਜਿਵੇਂ ਉਹਨਾਂ ਗੁਰਮੁਖਾਂ ਗੁਰਮੁਖਾਂ ਪਿਆਰਿਆਂ, ਸੂਰਬੀਰ ਯੋਧਿਆਂ, ਬਹਾਦਰਾਂ ਨੇ ਆ ਕਰਕੇ ਸ਼ਰਨ ਦੇ ਵਿੱਚ ਬੇਨਤੀ ਕੀਤੀ, ਸਤਿਗੁਰੂ ਪਾਤਸ਼ਾਹ ਜੀ ਸਾਨੂੰ ਬਖਸ਼ ਲਓ, ਮੇਰੇ ਪਾਤਸ਼ਾਹ ਜੀ ਨੇ ਇੱਕ ਖਿੰਨ ਵੀ ਨਹੀਂ ਲਾਇਆ। ਸੋ ਇਸੇ ਤਰ੍ਹਾਂ ਹੀ ਅਸੀਂ ਵੀ ਅਰਦਾਸ ਬੇਨਤੀ ਕਰੀਏ ਇਸ ਮਹਾਨ ਦਿਹਾੜੇ ਦੇ ਉੱਪਰ, ਜਿਵੇਂ ਉਹਨਾਂ ਚਾਲੀ ਸਿੰਘਾਂ ਨੂੰ ਮੁਕਤੇ ਕਰ ਦਿੱਤਾ ਪਾਤਸ਼ਾਹ ਜੀ ਨੇ, ਇਸੇ ਤਰ੍ਹਾਂ ਸਾਨੂੰ ਵੀ ਸੱਚੇ ਪਾਤਸ਼ਾਹ ਜੀ ਇਹ ਜਿਹੜੀ ਚੁਰਾਸੀ ਤੋਂ ਬੰਦ ਖਲਾਸੀ ਕਰਨ। ਸੋ ਇਹ ਅਰਦਾਸ ਬੇਨਤੀ ਹੈ। ਅੱਜ ਸਮੁੱਚੇ ਸੰਸਾਰ ਵਿੱਚ ਜਿੱਥੇ ਇਹ ਜਿਹੜਾ ਦਿਹਾ- ਦਿਹਾੜਾ ਮਨਾਇਆ ਜਾ ਰਿਹਾ ਹੈ, ਅੱਜ ਅੰਮ੍ਰਿਤ ਵੇਲੇ ਤੋਂ ਸੰਗਤਾਂ ਇੱਥੇ ਵੀ ਨਮਸਕਾਰ ਕਰ ਰਹੀਆਂ ਹਨ। ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ ਸੰਗਤਾਂ ਦੇ ਆਉਣ ਜਾਣ ਵਾਸਤੇ, ਲੰਗਰਾਂ ਦੇ ਪ੍ਰਬੰਧ, ਲੰਗਰ ਦੇ ਵਿੱਚ ਵਿਸ਼ੇਸ਼ ਤਰ੍ਹਾਂ ਦੇ ਪਦਾਰਥ ਲੰਗਰ ਚੱਲ ਰਹੇ ਹਨ। ਸੰਗਤਾਂ ਦਰਸ਼ਨ ਪਰਸ਼ਨ ਕਰ ਰਹੀਆਂ ਨੇ, ਇਸ਼ਨਾਨ ਪਾਣ ਕਰਕੇ ਆਪਣਾ ਜਨਮ ਸੁਹੇਲਾ ਕਰ ਰਹੀਆਂ ਹਨ। ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ, ਮੇਰੇ ਅਤੀ ਸਤਿਕਾਰਯੋਗ ਮੈਨੇਜਰ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੀਓ ਆਇਆਂ, ਜੀਓ ਆਇਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਮਾਘੀ ਦਾ ਦਿਨ ਹੈ ਜੀ, ਤੇ ਬੇਰ ਸਾਹਿਬ ਆਏ ਆ ਦਰਸ਼ਨ ਕਰਨ ਤੇ ਪਰਿਵਾਰ ਦੇ ਨਾਲ ਆਏ ਆ। ਬਹੁਤ ਵਧੀਆ ਲੱਗ ਰਿਹਾ ਤੇ ਬਹੁਤ ਵਧੀਆ ਸੰਗਤ ਬਹੁਤ ਦਰਸ਼ਨ ਕਰ ਰਹੀ ਆ ਤੇ ਬਹੁਤ ਵਧੀਆ ਲੱਗ ਰਿਹਾ ਜੀ। ਬਹੁਤ।
ਤੇ ਅੱਜ ਅਸੀਂ ਮਾਘੀ ਦੇ ਤਿਉਹਾਰ ਤੇ ਇੱਥੇ ਬੇਰ ਸਾਹਿਬ ਆਏ ਹਾਂ। ਇਹ ਪਹਿਲੇ ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਹੈ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਚੌਦਾਂ ਸਾਲ ਨੌਂ ਮਹੀਨੇ ਤੇ ਕੁਝ ਦਿਨ ਇੱਥੇ ਮਹਾਰਾਜ ਨੇ ਬਿਤਾਈ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਥੇ ਹੱਟ ਵੀ ਚਲਾਇਆ, ਤੇਰਾਂ ਤੇਰਾਂ ਤੋਲੀਆਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਝੋਲੀਆਂ ਭਰੀਆਂ, ਗਰੀਬਾਂ ਦੀਆਂ ਝੋਲੀਆਂ ਭਰੀਆਂ ਸਤਿਗੁਰੂ ਸੱਚੇ ਪਾਤਸ਼ਾਹ ਨੇ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੂਜਾ ਨਨਕਾਣਾ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਗੁਰਦੁਆਰਾ ਬੇਰ ਸਾਹਿਬ ਵਿਖੇ ਹਜ਼ਾਰਾਂ ਦੀ ਹਿਸਾਬ ਨਾਲ ਸੰਗਤ ਮਹਾਰਾਜ ਮਾਘੀ ਦੇ ਸੰਬੰਧ ਵਿੱਚ, ਜਿੱਥੇ ਚਾਲੀ ਮੁਕਤਿਆਂ ਨੇ ਗੁਰੂ ਨਾਨਕ ਸਾਹਿਬ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਮੁਕਤਸਰ ਦੀ ਧਰਤੀ ਤੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਹੈ, ਉਸ ਪਰਮਾਤਮਾ ਕਿਰਪਾ ਕਰੇ, ਉਸ ਚਾਲੀ ਮੁਕਤਿਆਂ ਦੀ ਯਾਦ ਲਈ ਮਹਾਰਾਜ ਮਿੱਠੀ ਯਾਦ ਨੂੰ ਮਹਾਰਾਜ ਸਮਰਪਿਤ ਅੱਜ ਰੋਜ਼ਾਨਾ ਅੰਮ੍ਰਿਤ ਵੇਲਾ ਪਰਿਕਰਮਾ ਸੇਵਾ ਸੁਸਾਇਟੀ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਅਤੇ ਮਹਾਰਾਜ ਪੂੜੀਆਂ ਅਤੇ ਛੋਲਿਆਂ ਦਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚੀ ਸੰਗਤ ਦੇ ਸਹਿਯੋਗ ਨਾਲ ਇਹ ਲੰਗਰ ਗੁਰਦੁਆਰਾ ਬੇਰ ਸਾਹਿਬ ਵਿਖੇ ਭਾਈ ਮਰਦਾਨਾ ਜੀ ਦੀਵਾਨ ਹਾਲ ਵਿੱਚ ਚੱਲ ਰਿਹਾ ਹੈ। ਤੁਸੀਂ ਆਪ ਦੇਖ ਰਹੇ ਹੋ ਮਹਾਰਾਜ ਜੀ ਸੰਗਤਾਂ 'ਚ ਕਿੰਨਾ ਉਤਸ਼ਾਹ ਹੈ, ਜੋ ਰੋਜ਼ਾਨਾ ਅੰਮ੍ਰਿਤ ਵੇਲਾ ਪਰਿਕਰਮਾ ਸੇਵਾ ਸੁਸਾਇਟੀ ਦੇ ਪ੍ਰਧਾਨ ਭਾਈ ਸਰਵਨ ਸਿੰਘ ਜੀ ਵਿੱਕੀ ਡਰਾਈਵਰ ਮੁੱਖ ਉਸਤਾਦ ਹਾਜ਼ਰ ਹਨ। ਉੱਥੇ ਹੀ ਭਾਈ ਰਘਬੀਰ ਸਿੰਘ ਜੀ ਮਹਾਰਾਜ ਸੱਚੇ ਜੋ ਪਿੰਡਾਂ ਤੋਂ ਚੱਲ ਕੇ ਮਹਾਰਾਜ ਸੱਚੇ ਪਿੰਡ ਹਾਜੀਪੁਰ ਤੋਂ ਸਰਵਨ ਸਿੰਘ ਜੀ, ਭਾਈ ਜਗਤਾਰ ਸਿੰਘ ਜੀ, ਭਾਈ ਦਲਬੀਰ ਸਿੰਘ ਜੀ ਨਿਸ਼ਾਨਚੀ ਸਾਹਿਬ ਹਾਜ਼ਰ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਮਹਾਰਾਜ ਅੰਮ੍ਰਿਤ ਵੇਲੇ ਗੁਰੂ ਮਹਾਰਾਜ ਦੇ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਅਤੇ ਮਹਾਰਾਜ ਸਰੋਵਰ ਦਾ ਇਸ਼ਨਾਨ ਕਰਕੇ ਆਪਣਾ ਜੀਵਨ ਸਫਲ ਕਰ ਰਹੀਆਂ ਹਨ। ਮਹਾਰਾਜ ਇਹ ਮਾਘੀ ਦਾ ਦਿਹਾੜਾ।